ਦਿੱਤਾ ਸੀਗਾ ਤੇ ਤੜਕੇ ਹੀ ਸ਼ਾਇਦ ਕਹਿੰਦੇ ਦੋ ਵੱਜ ਕੇ ਪੰਜਾਹ ਮਿੰਟ ਤੇ ਜਿਹੜੇ ਨਵੇਂ ਤਾਜਪੋਸ਼ੀ ਹੋ ਗਈ ਜੀ, ਉਹਨਾਂ ਦੇ ਜਿਹੜੀ ਪੱਗ ਦੇ ਦਿੱਤੀ ਗਈ ਆ ਸ਼੍ਰੀ ਕੇਸਗੜ੍ਹ ਸਾਹਿਬ। ਪਰ ਹੋਇਆ ਤਾਂ ਚਲੋ ਆਪਾਂ ਕਹਿ ਸਕਦੇ ਜੋ ਕੁਝ ਹੋਇਆ ਘਟਿਆ ਵਾਪਰਿਆ ਤੋਂ ਚੰਗਾ ਹੋਇਆ, ਕਿਉਂਕਿ ਲੜਾਈ ਤੋਂ ਬਚਿਆ ਗਿਆ। ਜਿਹੜਾ ਨਿਹੰਗ ਸਿੰਘ ਆ ਬਲਵੀਰ ਸਿੰਘ ਛਿਆਨਵੇਂ ਕਰੋੜੀ, ਉਹਨਾਂ ਨੇ ਵੀ ਐਲਾਨ ਕਰਤਾ ਸੀ ਜੀ, ਕਹਿੰਦੇ ਅਸੀਂ ਇਹਨੂੰ ਤਾਜਪੋਸ਼ੀ ਨਹੀਂ ਹੋਣ ਦੇਣੀ, ਕਿਉਂਕਿ ਉਹ ਵੀ ਬੜਾ ਵਿਵਾਦਾਂ ਦੇ ਵਿੱਚ ਰਿਹਾ। ਆਰ ਐਸ ਐਸ ਦਾ ਬੰਦਾ ਜੀ, ਉਹ ਵੀ ਸਰਕਾਰਾਂ ਦਾ ਪੁਸ਼ਤਪਨਾਹੀ ਕਰਦਾ ਬਲਵੀਰ ਸਿੰਘ। ਆਪਾਂ ਉਹਦੇ ਬਾਰੇ ਵੀ ਗੱਲਬਾਤ ਕਰਾਂਗੇ, ਕਿੰਨੇ ਕੁ ਦੁੱਧ ਧੋਤੇ ਆ, ਸਾਰਾ ਕੁਝ ਹੀ ਆ। ਪਰ ਉਸ ਤੋਂ ਬਾਅਦ ਜਿਹੜੇ ਜਥੇਦਾਰ ਆ ਉਹਨਾਂ ਨੇ ਆਣ ਕੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਵੀ ਤਾਜਪੋਸ਼ੀ ਹੋ ਗਈ, ਉਹਨਾਂ ਦੀ ਉਹ ਕਾਰਜਕਾਰੀ ਜਥੇਦਾਰ ਬਣ ਗਏ ਆ। ਤੇ ਕੀ ਕਹਿਣਾ ਚਾਹੁੰਦੇ ਹੋ ਇਹ ਸਾਰੇ ਵਿਵਾਦ ਨੂੰ ਲੈ ਕੇ, ਜਿਹੜਾ ਵਿਵਾਦ ਬਹੁਤ ਜ਼ਿਆਦਾ ਛਿੜ ਗਿਆ? ਬਿਕਰਮ ਮਜੀਠੀਆ ਜਿਹੜਾ ਉਹਨੇ ਵੀ ਕਿੰਤੂ ਪਰੰਤੂ ਕੀਤਾ, ਹੋਰ ਵੀ ਕਈਆਂ ਨੇ ਕਿੰਤੂ ਪਰੰਤੂ ਕੀਤਾ, ਪਰ ਇਹਦੇ ਪਿੱਛੇ ਰਾਜ ਕੀ ਆ? ਬਿਕਰਮ ਮਜੀਠੀਆ ਨੇ ਵਿਰੋਧ ਕਿਉਂ ਕੀਤਾ? ਜੀ ਢਿੱਲੋਂ ਸਾਹਿਬ।
ਚੰਦੀ ਸਾਹਿਬ, ਤੁਸੀਂ ਇੱਕੇ ਸਾਹ ਦੇ ਵਿੱਚ ਸਵਾਲ ਕਈ ਖੜੇ ਕਰਤੇ ਇਸ ਕਰਕੇ ਹੁਣ ਕੱਲੇ ਕੱਲੇ ਦਾ ਜਵਾਬ ਦੇਣਾ ਪੈਣਾ।
ਜੀ,
ਪਹਿਲਾਂ ਆਪਾਂ ਬਿਕਰਮ ਮਜੀਠੀਆ ਤੋਂ ਹੀ ਗੱਲ ਸ਼ੁਰੂ ਕਰ ਲੈਨੇ ਆ।
ਜੀ।
ਸਿੰਘ ਸਾਹਿਬ ਗਿਆਨੀ ਕੁਲਦੀਪ ਸਿੰਘ ਗੜਗੱਜ ਹੋਰਾਂ ਦੇ ਸਹੁੰ ਚੁੱਕ ਸਮਾਗਮ ਤੋਂ ਪਹਿਲੇ ਹੀ ਜਦੋਂ ਗਿਆਨੀ ਰਘਵੀਰ ਸਿੰਘ ਹੋਰਾਂ ਨੂੰ ਹਟਾਤਾ ਸੀ, ਤਾਂ ਉਸੇ ਵੇਲੇ ਕੁਝ ਹੋਰ ਆਗੂਆਂ ਨੂੰ ਨਾਲ ਲੈ ਕੇ ਇੱਕ ਪ੍ਰੈਸ ਕਾਨਫਰੰਸ ਤਾਂ ਨਹੀਂ ਕੀਤੀ, ਆਪਾਂ ਕਵਾਂਗੇ ਪ੍ਰੈਸ ਨੋਟ ਜਾਰੀ ਕੀਤਾ ਦਸਤਖਤਾਂ ਵਾਲਾ, ਜਿਹਦੇ ਉੱਤੇ ਬਿਕਰਮ ਸਿੰਘ ਮਜੀਠੀਆ ਦੇ ਦਸਤਖਤ ਵੀ ਸੀ, ਤੇ ਉਹਨਾਂ ਨੇ ਕਿਹਾ ਕਿ ਜਿਸ ਢੰਗ ਦੇ ਨਾਲ ਗਿਆਨੀ ਰਘਵੀਰ ਸਿੰਘ ਹੋਰਾਂ ਨੂੰ ਹਟਾਇਆ ਗਿਆ, ਇਹ ਤੌਰ ਤਰੀਕਾ ਗਲਤ ਹੈ, ਮੈਂ ਇਹਦੇ ਨਾਲ ਸਹਿਮਤ ਨਹੀਂ।
ਹੂੰ ਜੀ ਹੂੰ
ਅਸੀਂ ਜਿਹੜਾ ਹੈਗਾ ਉਹ ਸਤਿਕਾਰ ਕਰਦੇ ਹਾਂ ਅਕਾਲ ਤਖਤ ਸਾਹਿਬ ਦਾ ਤੇ ਇਹਦੀ ਮਾਨ ਮਰਿਆਦਾ ਰਹਿਣੀ ਚਾਹੀਦੀ ਹੈ।
ਜੀ।
ਇਹ ਹੁਣ ਹੈਗਾ ਉਹਨਾਂ ਦਾ ਉਸ ਦਿਨ ਦੀ ਗੱਲ, ਪਰ ਰੱਫੜ ਕਿੱਥੇ ਪਿਆ ਹੋਇਆ?
ਹੂੰ ਹੂੰ
ਰੱਫੜ ਪਿਆ ਹੋਇਆ ਜਿਹੜੀ ਦੋ ਦਸੰਬਰ ਨੂੰ ਹੁਕਮਨਾਮਾ ਜਾਰੀ ਕੀਤਾ ਸੀ, ਉਸ ਹੁਕਮਨਾਮੇ ਦੇ ਦੋ ਪਾਰਟ ਹੈ, ਜਿਵੇਂ ਕਿ ਤੁਹਾਡੇ ਸਵਾਲ ਦੇ ਕਈ ਪਾਰਟ ਹੈ।
ਜੀ। ਹੂੰ ਹੂੰ
ਪਹਿਲਾ ਪਾਰਟ ਤਾਂ ਇਹ ਸੀ ਕਿ ਉਹਦੇ ਵਿੱਚ ਗੁਨਾਹ ਤੇ ਗਲਤੀਆਂ ਕਰਨ ਦੇ ਇਵਜ਼ ਦੇ ਵਿੱਚ ਸਾਰੇ ਜਿਹੜੇ ਲੋਕ ਸੀ ਉੱਥੇ ਦਾਗੀ ਸੀ ਤੇ ਚਾਹੇ ਬਾਗੀ ਸੀ ਜਿਨ੍ਹਾਂ ਨੂੰ ਬੁਲਾਇਆ ਗਿਆ ਸੀ, ਉਹਨਾਂ ਨੂੰ ਤਨਖਾਹੀਏ ਕਰਾਰ ਦੇ ਕੇ ਉਹਨਾਂ ਨੂੰ ਤਨਖਾਹ ਲਾਈ ਗਈ।
ਜੀ ਜੀ ਹੂੰ ਹੂੰ
ਕਿਸੇ ਨੂੰ ਕਿਹਾ ਦਿੱਤਾ ਕਿ ਤੁਸੀਂ ਵਾਸ਼ਰੂਮ ਸਾਫ਼ ਕਰੋ, ਗਲਾਂ ਦੇ ਵਿੱਚ ਤਖਤੀਆਂ ਪਾਓ, ਕਿਸੇ ਨੂੰ ਕਹਿ ਦਿੱਤਾ ਕਿ ਤੂੰ ਬਰਛਾ ਫੜ ਕੇ ਤੇ ਪਹਿਰੇਦਾਰੀ ਕਰ। ਇਹ ਸਾਰਾ ਕੁਝ ਚੱਲਦਾ ਰਿਹਾ।
ਜੀ ਜੀ
ਫਿਰ ਕਿਸੇ ਤੁਹਾਡੇ ਵਰਗੇ ਸੱਜਣ ਨੇ ਇਹ ਗੱਲ ਧਿਆਨ 'ਚ ਲਿਆਂਦੀ ਸਿੰਘ ਸਾਹਿਬਾਨ ਦੇ ਕਿ ਤੁਹਾਡੇ ਫੈਸਲੇ ਦੇ ਵਿੱਚ ਇੱਕ ਥੋੜੀ ਜਿਹੀ ਕੁਤਾਹੀ ਹੋ ਗਈ, ਜਿਹੜੇ ਲੋਕ ਵਾਸ਼ਰੂਮ ਸਾਫ਼ ਕਰਨ ਵਾਸਤੇ ਗਏ ਤੇ ਗਲਾਂ ਦੇ ਵਿੱਚ ਤਖਤੀਆਂ ਪਾਈਆਂ ਹੋਈਆਂ ਜਿਹਦੇ ਉੱਤੇ ਗੁਰਬਾਣੀ ਦੇ ਸ਼ਬਦ ਅੰਕਿਤ ਹੈ, ਇਹ ਤਾਂ ਵੀ ਇਹ ਇਹ ਵੀ ਤਾਂ ਬੇਅਦਬੀ ਹੋਈ ਜਾਂਦੀ ਹੈ।
ਹੂੰ ਹੂੰ ਜੀ ਜੀ ਬਿਲਕੁਲ ਜੀ।
ਫਿਰ ਉਸ ਜਿਹੜਾ ਹੈਗਾ ਹੁਕਮਨਾਮੇ ਦੇ ਵਿੱਚ ਸੋਧ ਕੀਤੀ ਗਈ ਕਿ ਨਹੀਂ, ਤੁਸੀਂ ਜਦੋਂ ਵਾਸ਼ਰੂਮ ਸਾਫ਼ ਕਰਨੇ ਉਦੋਂ ਤਖਤੀਆਂ ਲਾਹ ਦਿਆ ਕਰੋ।
ਜੀ।
ਮਤਲਬ ਡੇ ਵਨ ਤੋਂ ਹੀ ਜਿਸ ਢੰਗ ਦੇ ਨਾਲ ਇਸ ਮੁੱਦੇ ਨੂੰ ਲਿਆ ਗਿਆ ਨਾ, ਇਹ ਕਿਸੇ ਨਾ ਕਿਸੇ ਰੂਪ ਦੇ ਵਿੱਚ ਅਣਮਨੇ ਦਿਲ ਨਾਲ ਹੋ ਰਿਹਾ ਸੀ ਜੋ ਕੁਝ ਹੋ ਰਿਹਾ ਸੀ।
ਹੂੰ ਹੂੰ ਜੀ।
ਇੱਕ ਹੁੰਦਾ ਦਿਲ ਚੋਂ ਮੰਨਿਆ ਜਾਵੇ, ਇੱਕ ਹੁੰਦਾ ਕੋਈ ਕਿਸੇ ਦੇ ਦਬਾਅ ਥੱਲੇ ਤੇ ਕੋਈ ਕਿਸੇ ਦੇ ਦਬਾਅ ਥੱਲੇ।
ਹੂੰ ਹੂੰ।
ਚਲੋ, ਜਿਹੜਾ ਇਹ ਪਾਰਟ ਸੀ, ਇਹ ਪਾਰਟ ਲਗਭਗ ਸਾਰਿਆਂ ਨੇ ਪੂਰਾ ਕਰਤਾ, ਸਭ ਨੇ ਜਿਹੜੀ ਹੈਗੀ ਤਨਖਾਹ ਜਿਹੜੀ ਸੀ ਉਹ ਭੁਗਤ ਲਈ, ਧਾਰਮਿਕ ਸਜ਼ਾ ਭੁਗਤ ਲਈ।
ਜੀ।
ਇਹਦੇ ਨਾਲ ਚੰਦੀ ਸਾਹਿਬ ਦੋ ਹੋਰ ਫੈਸਲੇ ਸੀ।
ਹੂੰ ਹੂੰ।
ਇੱਕ ਫੈਸਲਾ ਇਹ ਸੀ ਕਿ ਜਿਹੜਾ ਡੇਰਾ ਮੁਖੀ ਨੂੰ ਜਦੋਂ ਮਾਫ ਕੀਤਾ ਗਿਆ ਤੇ ਮਾਫ ਕਰਨ ਵੇਲੇ ਜਿਹੜੇ ਇਕਾਨਵੇਂ ਬਾਨਵੇਂ ਲੱਖ ਰੁਪਏ ਦੇ ਇਸ਼ਤਿਹਾਰ ਦਿੱਤੇ ਹੈ, ਉਹ ਇਸ਼ਤਿਹਾਰ ਵੀ ਇਹਨਾਂ ਨੂੰ ਕਿਹਾ ਸੀ ਕਿ ਤੁਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੋਲੇ ਉਹਨਾਂ ਦੀ ਕੀਮਤ ਜਮ੍ਹਾਂ ਕਰਵਾਓ, ਤੇ ਉਹ ਵੀ ਲਗਭਗ ਸਾਰਿਆਂ ਨੇ ਜਮ੍ਹਾਂ ਕਰਵਾਤੀ ਸੀ।
ਜੀ। ਜੀ।
ਪਰ ਇੱਕ ਹੋਰ ਪਾਰਟ ਹੈ ਜਿਹੜੇ ਪਾਰਟ ਨੂੰ ਅੱਜ ਤੱਕ ਟੱਚ ਨਹੀਂ ਕੀਤਾ ਸਿੰਘ ਸਾਹਿਬਾਨ ਨੇ।
ਜੀ। ਹੂੰ ਹੂੰ।
ਉਹ ਟਾਰ ਉਹ ਉਹ ਜਿਹੜਾ ਸੀਗਾ ਉਹ ਕੀ ਸੀਗਾ? ਉਹ ਪਾਰਟ ਇਹ ਹੈ ਕਿ ਜਿਹੜੇ ਸਿੰਘ ਸਾਹਿਬਾਨਾਂ ਨੇ ਡੇਰਾ ਮੁਖੀ ਨੂੰ ਮਾਫ ਕੀਤਾ ਸੀ, ਖਾਸ ਕਰਕੇ ਉਹਦੇ ਵਿੱਚ ਗੁਰਬਚਨ ਸਿੰਘ ਦਾ ਜ਼ਿਕਰ ਕੀਤਾ ਗਿਆ ਸੀ ਕਿ ਗੁਰਬਚਨ ਸਿੰਘ ਤੋਂ ਸਰਕਾਰੀ ਰਿਹਾਇਸ਼ ਤੇ ਗੱਡੀਆਂ ਵਾਪਸ ਲਗਾਈਆਂ ਜਾਣ।
ਬਿਲਕੁਲ ਜੀ। ਜੀ।
ਸਰਕਾਰੀ ਨਹੀਂ, ਆਪਾਂ ਧਾਰਮਿਕ ਰਿਹਾਇਸ਼ ਕਹਾਂਗੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਰਿਹਾਇਸ਼, ਉਹਨੂੰ ਜਿਹੜੀ ਹੈਗੀ ਜਨਤਕ ਸਮਾਗਮਾਂ 'ਚ ਉਹਦੇ ਬੋਲਣ ਤੇ ਪਾਬੰਦੀ ਲਾਈ ਜਾਂਦੀ ਹੈ।
ਹੂੰ ਹੂੰ।
ਵੈਸੇ ਜਨਤਕ ਸਮਾਗਮਾਂ 'ਚ ਤਾਂ ਜਾਣ ਜੋਗਰਾ ਰਿਹਾ ਹੀ ਨਹੀਂ ਸੀ।
ਬਿਲਕੁਲ ਜੀ।
ਜਿਸ ਵੇਲੇ ਡੇਰਾ ਮੁਖੀ ਨੂੰ ਮਾਫ ਕੀਤਾ ਸੀ, ਉਸ ਵੇਲੇ ਉਹ ਅਕਾਲ ਤਖਤ ਸਾਹਿਬ ਦੇ ਜਥੇਦਾਰ ਹੋਣ ਦੇ ਬਾਵਜੂਦ ਵੀ ਅਕਾਲ ਤਖਤ ਸਾਹਿਬ ਦੇ ਉੱਤੇ ਹਾਜ਼ਰ ਨਹੀਂ ਹੋ ਸਕਿਆ ਸੀ, ਕਿਉਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜੇ ਕਰਮਚਾਰੀ ਸੀ ਉਹਨਾਂ ਨੇ ਉਹਨਾਂ ਨਾਲ ਫਤਿਹ ਸਾਂਝੀ ਕਰਨੀ ਵੀ ਬੰਦ ਕਰਤੀ ਸੀ ਤੇ ਮੂੰਹ ਲਾਂਭੇ ਕਰ ਲੈਂਦੇ ਸੀ।
ਜੀ। ਹੂੰ ਹੂੰ।
ਇਸ ਕਰਕੇ ਉਹਨਾਂ ਦਾ ਉਹਦਾ ਸਾਰਾ ਕੁਝ ਹੋ ਗਿਆ ਸੀ। ਅਗਲੀ ਗੱਲ ਉਹਦੇ ਵਿੱਚ ਕਹੀ ਸੀ ਹੁਕਮਨਾਮੇ ਦੇ ਵਿੱਚ ਕਿ ਸਿੰਘ ਸਾਹਿਬਾਨ ਦੀ ਜਵਾਬ ਤਲਬੀ ਕੀਤੀ ਜਾਊਗੀ। ਇਹ ਕਿਉਂ ਕੀਤਾ?
ਜੀ।
ਚੰਦੀ ਸਾਹਿਬ, ਸਿੰਘ ਸਾਹਿਬਾਨ ਤਾਂ ਉਹਨਾਂ ਚੋਂ ਤਿੰਨਾਂ ਚੋਂ ਤਿੰਨੇ ਦੇ ਤਿੰਨੇ ਤੁਰ ਗਏ, ਤਿੰਨੇ ਸਿੰਘ ਸਾਹਿਬਾਨ ਤੁਰ ਗਏ ਤੇ ਕਿੰਨੇ ਮਹੀਨੇ ਬੀਤ ਗਏ ਉਸ ਹੁਕਮਨਾਮੇ ਨੂੰ ਦੋ ਦਸੰਬਰ ਤੋਂ ਬਾਅਦ, ਕੀ ਉਹਨਾਂ ਨੇ ਇਸ ਗੱਲ ਦੀ ਕਿਉਂ ਨਹੀਂ ਪੁੱਛ ਜਿਹੜੀ ਹੈ ਪੁੱਛ ਪੜਤਾਲ ਕੀਤੀ?
ਜੀ। ਜੀ।
ਅਸੀਂ ਸਿਆਸਤਦਾਨਾਂ ਨੂੰ, ਸ਼੍ਰੋਮਣੀ ਕਮੇਟੀ ਦੇ ਮੈਂਬਰਾਂ ਨੂੰ, ਲੀਡਰਾਂ ਨੂੰ, ਸਾਰਿਆਂ ਨੂੰ ਇੱਕ ਕਤਾਰ 'ਚ ਖੜੇ ਕਰ ਦਿੰਦੇ ਹਾਂ ਕਿ ਇਹ ਸਾਰੇ ਦੇ ਸਾਰੇ, ਲੇਕਿਨ ਜਿਹੜੇ ਬੰਦੇ ਧਾਰਮਿਕ ਪੋਜੀਸ਼ਨਾਂ ਤੇ ਬੈਠੇ ਹੈ, ਜਿਨ੍ਹਾਂ ਦੇ ਕੋਲੇ ਪੋਜੀਸ਼ਨ ਹੈ, ਤੇ ਜੇ ਉਹ ਵੀ ਆਪਣੀ ਡਿਊਟੀ ਨੂੰ ਉਹਨਾਂ ਥਾਵਾਂ ਤੇ ਬੈਠੇ ਹੋਏ ਠੀਕ ਤਰੀਕੇ ਨਾਲ ਨਹੀਂ ਨਿਭਾਉਂਦੇ ਚੰਦੀ ਸਾਹਿਬ, ਤੇ ਆਪਾਂ ਉਹਨਾਂ ਨੂੰ ਫਿਰ ਕਿਵੇਂ ਕਹਾਂਗੇ ਕਿ ਉਹਨਾਂ ਦਾ ਕੋਈ ਕਸੂਰ ਨਹੀਂ ਹੈ?
ਬਿਲਕੁਲ ਜੀ। ਜੀ।
ਮੇਰਾ ਪੁਆਇੰਟ ਇਹ ਹੈ ਕਿ ਇਹ ਡੇ ਵਨ ਤੋਂ ਹੀ ਸਾਰੀ ਗੱਲ ਆਉਂਦੀ ਰਹੀ। ਹੁਣ ਰੱਫੜ ਕਿੱਥੇ ਪਿਆ ਕਿ ਰੱਫੜੇ ਪਿਆ ਕਿ ਸੁਖਬੀਰ ਬਾਦਲ ਨੇ ਆਪਦੀ ਉਹ ਭੁਗਤ ਲਈ ਧਾਰਮਿਕ ਸਜ਼ਾ।
ਜੀ।
ਉਹ ਕਹਿੰਦੇ ਪੋਲੀਟੀਕਲ ਸਜ਼ਾ ਜਿਹੜੀ ਹੈਗੀ ਹੈ ਪਹਿਲਾਂ ਕਦੇ ਨਹੀਂ ਦਿੱਤੀ ਗਈ, ਸਾਨੂੰ ਪੋਲੀਟੀਕਲ ਸਜ਼ਾ ਦਿੱਤੀ ਗਈ ਹੈ।
ਹੂੰ ਹੂੰ।
ਕਿਉਂਕਿ ਹੁਕਮਨਾਮੇ ਦੇ ਵਿੱਚ ਇਹ ਲਿਖਿਆ ਹੋਇਆ ਸੀ, ਜਿਹੜਾ ਪੜ੍ਹ ਕੇ ਸੁਣਾਇਆ ਗਿਆ ਤਫਸੀਲ ਤੋਂ, ਕਿ ਗਲਤੀਆਂ ਤੇ ਗੁਨਾਹਾਂ ਦੀ ਵਜ੍ਹਾ ਕਾਰਨ ਇਹ ਜਿਹੜੀ ਹੈਗੀ ਲੀਡਰਸ਼ਿਪ ਇਹ ਅਕਾਲੀ ਦਲ ਦੀ ਅਗਵਾਈ ਕਰਨ ਦਾ ਨੈਤਿਕ ਅਧਿਕਾਰ ਗਵਾ ਚੁੱਕੀ ਹੈ।
ਹੂੰ ਹੂੰ। ਜੀ।
ਇਸ ਲਈ ਇਹਨਾਂ ਦੀ ਥਾਂ ਦੇ ਉੱਤੇ ਇੱਕ ਨਵੀਂ ਲੀਡਰਸ਼ਿਪ ਚੁਣੀ ਜਾਵੇ, ਜਿਹਦੇ ਲਈ ਭਰਤੀ ਕੀਤੀ ਜਾਵੇ। ਸੱਤ ਮੈਂਬਰੀ ਭਰਤੀ ਕਰਵਾਊਗੀ, ਸੱਤ ਮੈਂਬਰੀ ਟੀਮ ਹੀ ਕਮੇਟੀ ਹੈ ਜਿਹੜੀ ਉਹ ਡੈਲੀਗੇਟ ਚੁਣੂਗੀ ਤੇ ਉਹੀ ਚੋਣ ਕਰਵਾਊਗੀ।
ਜੀ।
ਇਹ ਹੁਕਮਨਾਮਾ ਜਾਰੀ ਕਰਤਾ। ਇੱਥੇ ਆ ਕੇ ਰਫੜ ਪੈ ਗਿਆ। ਔਰ ਤੁਸੀਂ ਇਹ ਦੇਖੋ ਕਿ ਬਹੁਤ ਤਰੀਕੇ ਦੇ ਨਾਲ ਬੜੇ ਤਰੀਕੇ ਦੇ ਨਾਲ ਜਿਹੜੀ ਇਹਨਾਂ ਨੇ ਸੇਵਾ, ਧਾਰਮਿਕ ਸੇਵਾ ਕੀਤੀ, ਧਾਰਮਿਕ ਸੇਵਾ ਕਰਕੇ ਨਾਲ ਦੀ ਨਾਲ ਸਰਟੀਫਿਕੇਟ ਵੀ ਲੈ ਲਿਆ ਔਰ ਸਰਟੀਫਿਕੇਟ ਵੀ ਤਾਂ ਅਕਾਲ ਤਖਤ ਸਾਹਿਬ ਤੋਂ ਦਿੱਤਾ ਗਿਆ ਕਿ ਜਿਹਨੇ ਆਪਦੀ ਸੇਵਾ ਪੂਰੀ ਕਰ ਲਈ।
ਹੂੰ ਹੂੰ। ਬਿਲਕੁਲ ਜੀ। ਹੂੰ ਹੂੰ।
ਜਿਹੜਾ ਨਿਮਾਣੇ ਸਿੱਖ ਵਜੋਂ ਪੇਸ਼ ਹੋਣ ਦੀ ਗੱਲ ਕਹੀ ਸੀ, ਪਹਿਲਾਂ ਤਾਂ ਅਸਤੀਫਾ ਨਹੀਂ ਦਿੰਦਾ ਸੀ ਸੁਖਬੀਰ ਬਾਦਲ, ਪਰ ਫਿਰ ਉਹਨਾਂ ਨੇ ਕਿਹਾ ਜਿੰਨੀ ਦੇਰ ਤੂੰ ਭਾਈ ਅਸਤੀਫਾ ਨਹੀਂ ਦਿੰਦਾ, ਸਿੰਘ ਸਾਹਿਬਾਨ ਕਹਿੰਦੇ ਉਨੀ ਦੇਰ ਤੈਨੂੰ ਅਸੀਂ ਜਿਹੜਾ ਹੈਗਾ ਤੇਰਾ ਕੇਸ ਨੂੰ ਨਹੀਂ ਵਿਚਾਰਾਂਗੇ, ਤਨਖਾਹੀਆ ਤੂੰ ਜ਼ਰੂਰ ਹੈ, ਤੈਨੂੰ ਤਨਖਾਹ ਨਹੀਂ ਲਾਈ ਜਾਊਗੀ।
ਹੂੰ ਹੂੰ। ਬਿਲਕੁਲ ਜੀ।
ਚੰਦੀ ਸਾਹਿਬ, ਇੱਥੇ ਤੁਸੀਂ ਯਾਦ ਕਰੋ ਕਿ ਸੁਖਬੀਰ ਸਿੰਘ ਬਾਦਲ ਦੀ ਬੇਟੀ ਦਾ ਵਿਆਹ ਸੀ ਤੇ ਜਿਹੜੇ ਪਰਿਵਾਰ ਦੇ ਵਿੱਚ ਉਹ ਬੇਟੀ ਦੀ ਸ਼ਾਦੀ ਹੋਈ ਹੈ, ਤੁਸੀਂ ਉਸ ਪਰਿਵਾਰ ਨੂੰ ਵੀ ਜਾਣਦੇ ਹੋ, ਗੁਰਸਿੱਖ ਪਰਿਵਾਰ ਹੈ।
ਬਿਲਕੁਲ ਜੀ। ਜੀ।
ਹੁਣ ਗੁਰਸਿੱਖ ਪਰਿਵਾਰ ਦੇ ਲੜਕੇ ਨਾਲ ਧੀ ਦਾ ਨੂੰ ਲੜਕੇ ਧੀ ਦਾ ਪੱਲਾ ਉਸ ਮੁੰਡੇ ਨੂੰ ਫੜਾਉਣਾ ਗੁਰਸਿੱਖ ਨੂੰ, ਤੇ ਬੰਦਾ ਹੋਵੇ ਤਨਖਾਹੀਆ, ਇਹ ਮਜਬੂਰੀ ਸੀ ਸੁਖਬੀਰ ਬਾਦਲ ਦੀ, ਜਿਹਦਾ ਕਰਕੇ ਉਹਨੇ ਨਾਲ ਦੀ ਨਾਲ ਹੀ ਜਿਹੜੀ ਹੈਗੀ ਹੈ ਫਿਰ ਪ੍ਰਧਾਨਗੀ ਤੋਂ ਵੀ ਅਸਤੀਫਾ ਦਿੱਤਾ ਸੀ।
ਹੂੰ ਹੂੰ। ਜੀ। ਬਿਲਕੁਲ।
ਪਰ ਉਹ ਕਹਿੰਦੇ ਹੁੰਦੇ ਨੇ ਵੀ ਕੁੱਬੇ ਦੀ ਢੂਈ ਚ ਮਾਰੀ ਸੀ ਲੱਤ ਤੇ ਉਹਦਾ ਕੁੱਬ ਨਿਕਲ ਗਿਆ, ਉੱਥੇ ਉਹਦਾ ਕੁੱਬ ਨਿਕਲ ਗਿਆ।
ਹੂੰ ਹੂੰ।
ਉਹਦੇ ਤੇ ਜਿਹੜੀ ਜ਼ਿੰਮੇਵਾਰੀ ਐਦ ਹੁੰਦੀ ਸੀ, ਜੇ ਉਹ ਪ੍ਰਧਾਨ ਹੁੰਦਾ ਤਾਂ ਜ਼ਿੰਮੇਵਾਰੀ ਫਿਰ ਉਹਦੇ ਤੇ ਐਦ ਹੁੰਦੀ ਸੀ ਕਿ ਭਾਈ ਤੂੰ ਜਿਹੜੀ ਹੈਗੀ ਆ ਆਹ ਸਾਰੀ ਦੀ ਸਾਰੀ ਜਿਹੜੀ ਅਕਾਲੀ ਦਲ ਦਾ ਕੰਟਰੋਲ ਸੱਤ ਮੈਂਬਰੀ ਕਮੇਟੀ ਦੇ ਹਵਾਲੇ ਕਰ।
ਬਿਲਕੁਲ ਜੀ।
ਉਹ ਕਹਿੰਦਾ ਜੀ ਮੈਂ ਤਾਂ ਪ੍ਰਧਾਨ ਹੀ ਹੈ ਨਹੀਂ, ਪ੍ਰਧਾਨ ਵਰਕਿੰਗ ਵਰਕਿੰਗ ਪ੍ਰਧਾਨ ਤਾਂ ਬਲਵਿੰਦਰ ਸਿੰਘ ਭੂੰਦੜ ਹੈ, ਤੇ ਉਹਨੇ ਫੈਸਲਾ ਕਰਨਾ, ਵਰਕਿੰਗ ਕਮੇਟੀ ਨੇ ਫੈਸਲਾ ਕਰਨਾ।
ਹੂੰ ਹੂੰ।
ਵਰਕਿੰਗ ਕਮੇਟੀ ਜਿਹੜੀ ਆਲੇ ਕੌਡੀ ਛਿੱਕੇ ਕੌਡੀ ਕਰੀ ਜਾਂਦੀ ਹੈ, ਕਦੇ ਉਹ ਚਿੱਠੀ ਲਿਖਤੀ, ਕਦੇ ਉਹ ਚਿੱਠੀ ਲਿਖਤੀ, ਤੇ ਵਾਧਿਆਂ ਵਾਧਿਆਂ ਗੱਲ ਹੁਣ ਇੱਥੋਂ ਤੱਕ ਆ ਗਈ ਕਿ ਸਿੰਘ ਸਾਹਿਬਾਨ ਜਿਹੜੇ ਹੈਗੇ ਪਹਿਲਾਂ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੂੰ ਹਟਾਤਾ।
ਹੂੰ। ਜੀ।
ਮੈਂ ਥੋੜਾ ਜਿਹਾ ਫਰਕ ਸਮਝਦਾ ਗਿਆਨੀ ਹਰਪ੍ਰੀਤ ਸਿੰਘ ਤੇ ਗਿਆਨੀ ਰਘਵੀਰ ਸਿੰਘ ਦੇ ਵਿੱਚ।
ਜੀ।
ਹਰਪ੍ਰੀਤ ਸਿੰਘ ਜਿਹੜੇ ਹੈਗੇ ਆ ਉਹ ਸੁਭਾਅ ਦੇ ਕਾਲੇ ਆ, ਉਸ ਉਹਨਾਂ ਦੇ ਵਿੱਚ ਤਿੱਖਾਪਣ ਹੈ।
ਹੂੰ।
ਜਿਹੜੇ ਗਿਆਨੀ ਰਘਵੀਰ ਸਿੰਘ ਆ ਉਹਨਾਂ ਦੇ ਵਿੱਚ ਸਹਿਜ ਹੈ, ਉਹਨਾਂ ਦੇ ਵਿੱਚ ਜਿਹੜੀ ਹੈਗੀ ਬਹੁਤ ਸ਼ਾਂਤ ਰਹਿੰਦੇ ਹੈ, ਲੇਕਿਨ ਉਹ ਆਪਦੀ ਗੱਲ ਕਹਿ ਜਾਂਦੇ ਹੈ।
ਹੂੰ ਹੂੰ। ਜੀ।
ਲੇਕਿਨ ਸਮਾਜਿਕ ਮਜਬੂਰੀਆਂ ਹੁੰਦੀਆਂ, ਜਦੋਂ ਆਪਾਂ ਦਬਾਅ ਦੇ ਅਧੀਨ ਕੰਮ ਕਰਦੇ ਹਾਂ, ਦਬਾਅ ਪੈਂਦਾ ਸਾਰੇ ਪਾਸੇ ਤੋਂ, ਉਦੋਂ ਬੰਦੇ ਨੂੰ ਕਿਤੇ ਨਾ ਕਿਤੇ ਆ ਕੇ ਥੋੜਾ ਜਿਹਾ ਫਿਰ ਸਟੈਪ ਡਾਊਨ ਵੀ ਕਰਨਾ ਪੈਂਦਾ ਹੈ।
ਜੀ।
ਹੁਣ ਤੁਸੀਂ ਦੇਖੋ ਕਿ ਜਦੋਂ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦਾ ਮਾਮਲਾ ਆਇਆ, ਪਹਿਲਾਂ ਕਹਿ ਦਿੱਤਾ ਸਿੰਘ ਸਾਹਿਬ ਨੇ ਕਿ ਜੀ ਇਹ ਗਲਤ ਹੋ ਗਿਆ, ਤਿੰਨ ਮੈਂਬਰੀ ਕਮੇਟੀ ਬਣਾਈ ਨਹੀਂ ਜਾ ਸਕਦੀ।
ਹੂੰ ਹੂੰ।
ਅਗਰ ਉਹਦੇ ਖਿਲਾਫ ਕੋਈ ਕੰਪਲੇਂਟ ਹੈ, ਜਿਹੜੀ ਕਿ ਕੰਪਲੇਂਟ ਬੜੀ ਪੁਰਾਣੀ ਸੀ, ਅਠਾਰਾਂ ਉੱਨੀ ਵੀਹ ਸਾਲ ਪਹਿਲਾਂ ਉਹਦਾ ਆਪਦੇ ਸਾਢੂ ਨਾਲ ਕੋਈ ਝਗੜਾ ਪਿਆ, ਮੀਆਂ ਬੀਵੀ ਦਾ ਝਗੜਾ ਪੈ ਗਿਆ, ਉਹਦੇ ਵਿੱਚ ਚਲੋ ਮਦਦ ਉਹਨਾਂ ਨੇ ਕਿਸੇ ਦੀ ਕਰਤੀ ਨਹੀਂ ਕਰਤੀ, ਉਹ ਤੋਂ ਬਾਅਦ ਤਾਂ ਉਹਨਾਂ ਨੂੰ ਗ੍ਰੰਥੀ ਵੀ ਲਾਇਆ ਗਿਆ, ਉਹ ਤੋਂ ਬਾਅਦ ਉਹਨਾਂ ਨੂੰ ਸਿੰਘ ਸਾਹਿਬ ਵੀ ਲਾਇਆ ਗਿਆ, ਸਾਰਾ ਕੁਝ ਕੀਤਾ ਗਿਆ, ਤੇ ਕੀ ਜਦੋਂ ਲਾਇਆ ਗਿਆ ਉਹਨਾਂ ਦੀ ਪੜਤਾਲ ਨਹੀਂ ਕੀਤੀ।
ਜੀ। ਜੀ। ਹੂੰ ਹੂੰ।
ਉਹ ਜਿਹੜਾ ਅਠਾਰਾਂ ਉੱਨੀ ਸਾਲ ਪੁਰਾਣਾ ਕੇਸ ਸੀ, ਉਹ ਦੁਬਾਰਾ ਐਪਲੀਕੇਸ਼ਨ ਲੈ ਕੇ, ਕਿਉਂਕਿ ਟਾਰਗੇਟ ਸੀ, ਉਹਨਾਂ ਨੂੰ ਟਾਰਗੇਟ ਕੀਤਾ ਗਿਆ, ਤਿੰਨ ਮੈਂਬਰੀ ਕਮੇਟੀ ਬਣਾਤੀ।
ਜੀ।
ਸਿੰਘ ਸਾਹਿਬ ਨੇ ਕਹਿ ਤਾ ਭਾਈ ਰਘਵੀਰ ਸਿੰਘ ਉਹਨਾਂ ਨੇ ਕਿ ਇਹ ਜਿਹੜੀ ਹੈਗੀ ਤਿੰਨ ਮੈਂਬਰੀ ਠੀਕ ਨਹੀਂ, ਅਗਰ ਇਹਨਾਂ ਦੇ ਖਿਲਾਫ ਕੋਈ ਇਲਜ਼ਾਮ ਹੈਗਾ ਤਾਂ ਇਹ ਕੇਸ ਰੈਫਰ ਕਰ ਦਿਓ ਤੁਸੀਂ ਹੈੱਡ ਗ੍ਰੰਥੀ ਦਰਬਾਰ ਸਾਹਿਬ ਨੂੰ, ਔਰ ਇਹਦਾ ਫੈਸਲਾ ਉੱਥੇ ਹੋਊਗਾ।
ਜੀ।
ਉਹ ਵੀ ਨਹੀਂ ਹੋਇਆ।
ਹੂੰ ਹੂੰ।
ਉਹਦਾ ਨਤੀਜਾ ਇਹ ਹੋਇਆ ਕਿ ਜਦੋਂ ਫੇਰ ਉਹਦੇ ਤੇ ਫੈਸਲਾ ਲੈਣਾ ਸੀ, ਫੈਸਲਾ ਲੈਣ ਵੇਲੇ ਸਿੰਘ ਸਾਹਿਬ ਇੱਥੋਂ ਛੱਡ ਕੇ ਇੰਗਲੈਂਡ ਚਲੇ ਗਏ।
ਬਿਲਕੁਲ।
ਉਹਨਾਂ ਦੀ ਗੈਰ ਮੌਜੂਦਗੀ ਉਹਦੇ ਚ ਹਰਪ੍ਰੀਤ ਸਿੰਘ ਨੂੰ ਹੋਰਾਂ ਨੂੰ ਹਟਾਤਾ।
ਹੂੰ ਹੂੰ।
ਹਟਾਉਣ ਤੋਂ ਬਾਅਦ ਫਿਰ ਹਰਪ੍ਰੀਤ ਸਿੰਘ ਹੋਰਾਂ ਨੇ ਬੋਲਣਾ ਸ਼ੁਰੂ ਕਰਤਾ। ਤੁਸੀਂ ਦੇਖਿਆ ਹੋਣਾ ਜਿਹੜੀ ਉਹਨਾਂ ਦੀ ਇੰਟਰਵਿਊ ਪਿਛਲੇ ਦਿਨਾਂ ਦੇ ਵਿੱਚ ਆਈ ਸੀ, ਜਦੋਂ ਹਰਪ੍ਰੀਤ ਸਿੰਘ ਹੋਰਾਂ ਬਾਰੇ ਪੁੱਛਿਆ ਉਹਨਾਂ ਨੂੰ ਕਿ ਜੀ ਸਿੰਘ ਸਾਹਿਬ ਤਾਂ ਬਿਆਨਬਾਜ਼ੀ ਕਰੀ ਜਾਂਦੇ ਤੇ ਉਹਨਾਂ ਨੇ ਕਿਹਾ ਉਹ ਤਾਂ ਆਜ਼ਾਦ ਹੈ, ਮਤਲਬ ਮਾਮਲਾ ਮੁਕਾਤਾ।
ਜੀ। ਜੀ।
ਸੋ ਕੁੱਲ ਮਿਲਾ ਕੇ ਹੁਣ ਜਿੱਥੇ ਕਿਤੇ ਆ ਗਏ, ਉਹ ਕਹਿੰਦੇ ਸੀ ਕਿ ਤੁਸੀਂ ਹੁਕਮਨਾਮੇ ਦੇ ਵਿੱਚੋਂ ਜਿਹੜੀ ਉਹ ਪੋਲੀਟੀਕਲ ਸਜ਼ਾ ਲਈ ਹੈ, ਉਹ ਪੋਲੀਟੀਕਲ ਸਜ਼ਾ ਕੱਢੋ, ਕੱਢਣ ਨੂੰ ਤਿਆਰ ਨਹੀਂ ਸੀ। ਨਤੀਜਾ ਇਹ ਹੋਇਆ ਕਿ ਉਹਨਾਂ ਦੀਆਂ ਸੇਵਾਵਾਂ ਖਤਮ ਕਰਤੀਆਂ। ਵੈਸੇ ਉਹਨਾਂ ਕੋਲ ਚਾਰਜ ਜਿਹੜਾ ਹੈਗਾ ਅਕਾਲ ਤਖਤ ਸਾਹਿਬ ਦੇ ਜਥੇਦਾਰ ਦਾ ਪੂਰਾ ਨਹੀਂ ਸੀ, ਉਹ ਐਕਟਿੰਗ ਜਥੇਦਾਰ ਸੀ। ਔਰ ਇਹ ਵੀ ਹੈਰਾਨੀ ਦੀ ਗੱਲ ਹੈ ਕਿ ਸਾਡੇ ਜਥੇਦਾਰ ਸਾਹਿਬ ਇਹਦਾ ਵੀ ਨੋਟਿਸ ਨਹੀਂ ਲੈਂਦੇ। ਪਹਿਲਾਂ ਤੁਸੀਂ ਦੇਖੋ ਕਿ ਗੁਰਬਚਨ ਸਿੰਘ ਪੂਰਾ ਜਥੇਦਾਰ ਸੀ, ਗੁਰਬਚਨ ਸਿੰਘ ਤੋਂ ਬਾਅਦ ਹਰਪ੍ਰੀਤ ਸਿੰਘ ਲਾਇਆ, ਉਹ ਐਕਟਿੰਗ ਜਥੇਦਾਰ ਲਾਇਆ। ਹਰਪ੍ਰੀਤ ਸਿੰਘ ਤੋਂ ਬਾਅਦ ਜਿਹੜੇ ਹੈਗੇ ਭਾਈ ਰਘਵੀਰ ਸਿੰਘ ਹੋਣੀ ਲਾਏ, ਉਹ ਐਕਟਿੰਗ ਜਥੇਦਾਰ ਲਾਏ। ਹੁਣ ਕੁਲਦੀਪ ਸਿੰਘ ਗੜਗੱਜ ਹੋਰੀ ਲਾਏ ਆ, ਜਿਹੜੇ ਅਸਲ ਦੇ ਵਿੱਚ ਇਹ ਜਿਹੜੇ ਜਥੇਦਾਰ ਹੈ, ਜਥੇਦਾਰ ਦਾ ਤਖਤ ਕੇਸਗੜ੍ਹ ਸਾਹਿਬ ਦੇ ਹੈ।
ਬਿਲਕੁਲ ਜੀ।
ਔਰ ਦਰਬਾਰ ਸਾਹਿਬ ਜਿਹੜਾ ਅਕਾਲ ਤਖਤ ਸਾਹਿਬ ਦਾ, ਇਹਨਾਂ ਕੋਲੇ ਆਰਜੀ ਇਹਨਾਂ ਨੂੰ ਚਾਰਜ ਦਿੱਤਾ, ਜਿਹੜਾ ਉਹਨਾਂ ਨੇ ਕੱਲ ਚਾਰਜ ਲੈ ਲਿਆ। ਰੱਫੜ ਸਾਰੇ ਦਾ ਸਾਰਾ ਹੁਣ ਇੱਥੋਂ ਪਿਆ।
ਜੀ।
ਇਹਦੇ ਵਿੱਚੋਂ ਹੁਣ ਆ ਗਿਆ ਕਿ ਨਵੇਂ ਨਵੇਂ ਜਥੇਦਾਰ ਨਿਯੁਕਤ ਕਰਨੇ ਨਵੇਂ ਦਾ, ਕਿਉਂਕਿ ਜਿਹੜੀ ਬਿਕਰਮ ਮਜੀਠੀਆ ਵਾਲੀ ਕਹਾਣੀ ਖਤਮ ਹੋ ਗਈ। ਬਿਕਰਮ ਮਜੀਠੀਆ ਜਿਹੜਾ ਕਿਉਂ ਗਿਆ, ਕਿਵੇਂ ਗਿਆ, ਬਿਕਰਮ ਮਜੀਠੀਆ ਦਾ ਮੈਂ ਸਵਾਲ ਗੱਲ ਕਰਨਾ ਕਿ ਬਿਕਰਮ ਮਜੀਠੀਆ ਨੇ ਕੁਝ ਦਿਨ ਪਹਿਲਾਂ ਇੱਕ ਬਿਆਨ ਦਿੱਤਾ ਸੀ ਜਿਹਦੇ ਵਿੱਚ ਉਹ ਸੁਧਾਰਵਾਦੀ ਲਹਿਰ ਵਾਲਿਆਂ ਨੂੰ ਵੀ ਕਹਿ ਰਿਹਾ ਸੀ ਕਿ ਤੁਸੀਂ ਵੀ ਗੁਨਾਹਗਾਰ ਹੋ, ਜਦੋਂ ਗੁਨਾਹਗਾਰ ਹੁੰਦੇ ਸੀ ਤੁਸੀਂ ਕੀ ਨਾਲ ਨਹੀਂ ਸੀ। ਹੁਣ ਵੀ ਬਿਕਰਮ ਮਜੀਠੀਆ ਨੇ ਤੇ ਮਨਪ੍ਰੀਤ ਇਆਲੀ ਹੋਰਾਂ ਨੇ ਜਿਹੜਾ ਪ੍ਰੈਸ ਨੋਟ ਜਾਰੀ ਕੀਤਾ ਹੈ, ਉਸ ਪ੍ਰੈਸ ਨੋਟ ਦੇ ਵਿੱਚ ਤੁਸੀਂ ਦੇਖੋ ਕੀ ਕਹਿੰਦੇ ਆ ਕਿ ਅਸੀਂ ਸਾਰੇ ਹੀ ਜ਼ਿੰਮੇਵਾਰ ਆ।
ਜੀ,
ਉਹੀ ਗੱਲ ਜੋ ਅਕਾਲ ਤਖਤ ਸਾਹਿਬ ਦੇ ਸਾਹਮਣੇ ਜਾ ਕੇ ਗੱਲ ਕਹੀ ਸੀ। ਸਿਰਫ ਤੇ ਸਿਰਫ ਇਹਨੂੰ ਹੁਣ ਇਹਨੂੰ ਕੀ ਕਿਹਾ ਜਾਵੇ, ਮੈਨੂੰ ਜੋ ਅੰਦਰੋਂ ਪਤਾ ਲੱਗਿਆ ਅੰਦਰੂਨੀ ਸੂਤਰਾਂ ਤੋਂ ਅਕਾਲੀ ਦਲ ਦੇ ਤੋਂ ਇਹ ਪਤਾ ਲੱਗਿਆ ਕਿ ਅਸਲ ਦੇ ਵਿੱਚ ਪਰਿਵਾਰ ਦੇ ਵਿੱਚ ਪਿਛਲੇ ਲੰਬੇ ਸਮੇਂ ਤੋਂ ਇਹਨਾਂ ਦੀ ਕਸ਼ਮਕਸ਼ ਚੱਲੀ ਜਾਂਦੀ ਹੈ।
ਜੀ।
ਸ਼ੁਰੂ ਦੇ ਵਿੱਚ ਹੀ ਇਹ ਕਸ਼ਮਕਸ਼ ਸ਼ੁਰੂ ਹੋ ਗਈ ਸੀ। ਇੱਕ ਇੱਕ ਗੱਲ ਮੰਨਣੀ ਪੈਣੀ ਹੈ ਕਿ ਮਜੀਠੀਆ ਪਰਿਵਾਰ ਬਾਦਲ ਪਰਿਵਾਰ ਦੇ ਨਾਲੋਂ ਧਰਮ ਦੇ ਮਾਮਲੇ ਦੇ ਵਿੱਚ ਥੋੜਾ ਜਿਹਾ ਜ਼ਿਆਦਾ ਪਰਪੱਕ ਹੈ।
ਜੀ।
ਹਰਸਿਮਰਤ ਕੌਰ ਬਾਦਲ ਹੋਵੇ ਚਾਹੇ ਬਿਕਰਮ ਮਜੀਠੀਆ ਹੋਵੇ, ਮੇਰੇ ਖਿਆਲ ਮੁਤਾਬਕ ਇਹ ਸੰਪਰਦਾਇ ਕਿਸੇ ਨਾਲ ਹੀ ਲੱਗੇ ਹੋਏ ਹੈ। ਇਹ ਤੁਸੀਂ ਮੇਰੀ ਗੱਲ ਨੂੰ ਮੈਂ ਬ੍ਰੈਕਟ 'ਚ ਕਹਿੰਦਾ ਸੰਪਰਦਾਇ, ਕਿਉਂਕਿ ਸੰਪਰਦਾਇ ਦੇ ਮਾਮਲੇ ਤੇ ਵੀ ਰੌਲਾ ਪਿਆ ਸੀ ਜਦੋਂ ਸੁਲਤਾਨਪੁਰ ਲੋਧੀ ਚ ਬਾਬਾ ਨਾਨਕ ਦੇਵ ਸਾਹਿਬ ਦਾ ਸਾਢੇ ਪੰਜ ਸੌ ਸਾਲਾ ਪ੍ਰਕਾਸ਼ ਪੁਰਬ ਮਨਾਇਆ ਜਾ ਰਿਹਾ ਸੀ।
ਜੀ, ਜੀ ਜੀ।
ਉਦੋਂ ਜਿਹੜੀ ਉਹ ਪਲੇਟ ਸੀਗੀ, ਪਲੇਟ ਦੇ ਉੱਤੇ ਕੀ ਲਿਖਿਆ ਸੀ, ਇਸ ਮਾਮਲੇ ਨੂੰ ਲੈ ਕੇ ਬੀਬੀ ਜਗੀਰ ਕੌਰ ਤੇ ਹਰਸਿਮਰਤ ਕੌਰ ਬਾਦਲ ਦਾ ਵੀ ਆਪਸ ਵਿੱਚ ਜਿਹੜਾ ਉਹ ਵਧਿਆ ਸੀ ਕਲੇਸ਼।
ਜੀ ਜੀ।
ਤਾਂ ਹੁਣ ਜਿਹੜਾ ਹੈਗਾ ਇਹਨਾਂ ਦੇ ਘਰ ਦੇ ਵਿੱਚੋਂ ਕਲੇਸ਼ ਚੱਲਿਆ ਆਉਂਦਾ ਸੀ, ਧਾਰਮਿਕ ਹੀ ਜ਼ਿਆਦਾ ਹੈ। ਇਹ ਨਹੀਂ ਸੀ ਚਾਹੁੰਦੇ ਕਿ ਕਿਸੇ ਵਿਵਾਦ ਦੇ ਵਿੱਚ ਪਿਆ ਜਾਵੇ। ਲੇਕਿਨ ਸੁਖਬੀਰ ਸਿੰਘ ਬਾਦਲ ਜਿਹੜਾ ਹੈਗਾ, ਸੁਖਬੀਰ ਸਿੰਘ ਬਾਦਲ ਨੂੰ ਨਾ ਤਾਂ ਪੰਜਾਬ ਦੇ ਹਿਸਟਰੀ ਦਾ ਪਤਾ ਚੰਗੀ ਤਰ੍ਹਾਂ, ਨਾ ਉਹਨੂੰ ਸਿੱਖ ਇਤਿਹਾਸ ਬਾਰੇ ਪਤਾ ਹੈ।
ਜੀ,
ਸਿੱਖ ਇਤਿਹਾਸ ਜਿਹੜਾ ਹੈਗਾ ਇਹਨੂੰ ਦੇਖਣਾ ਪੈਣਾ, ਇਹਨੂੰ ਸਾਰਾ ਕੁਝ ਪੈਣਾ। ਉੱਥੋਂ ਇਹਨਾਂ ਦੇ ਮਤਭੇਦ ਕਰਦਿਆਂ ਕਰਦਿਆਂ ਕੋਈ ਹੋਰ ਕਾਰਨ ਵੀ ਹੋ ਸਕਦੇ, ਉਹ ਵੱਧ ਗਏ।
ਜੀ ਜੀ,
ਔਰ ਇੱਥੇ ਦੇਖਣਾ ਪੈਣਾ ਕਿ ਸੁਖਬੀਰ ਬਾਦਲ ਦੇ ਨਾਲ ਜਿਹੜੇ ਐਡਵਾਈਜ਼ਰ ਹੈ, ਉਹ ਐਡਵਾਈਜ਼ਰਾਂ ਦੀ ਉਹ ਗੱਲ ਮੰਨਦਾ ਤੇ ਐਡਵਾਈਜ਼ਰ ਕਿਹੜੇ ਪਾਸੇ ਨੂੰ ਲੈ ਕੇ ਜਾਂਦੇ। ਦੁਨੀਆ ਦੇ ਵਿੱਚ ਰਿਸ਼ਤਿਆਂ ਦੇ ਵਿੱਚ ਆਪਾਂ ਦੇਖੀਏ ਜੱਦੀ ਸਾਹਿਬ, ਦੋ ਰਿਸ਼ਤੇ ਹੁੰਦੇ ਹੈ, ਇੱਕ ਹੁੰਦਾ ਭੈਣ ਦਾ ਘਰ ਵਾਲਾ ਤੇ ਇੱਕ ਹੁੰਦਾ ਭਰਾ ਦਾ ਘਰ ਵਾਲੀ ਦਾ ਭਰਾ।
ਜੀ ਜੀ, ਜੀ।
ਹੁਣ ਇੱਥੇ ਤੁਸੀਂ ਦੇਖੋ ਕਿ ਸੁਖਬੀਰ ਸਿੰਘ ਬਾਦਲ ਨੇ ਪਹਿਲਾਂ ਵਿਰਸਾ ਸਿੰਘ ਵਲਟੋਹਾ ਦੇ ਮੁੱਦੇ ਦੇ ਉੱਤੇ ਆਪਣੇ ਬਹਿਨੋਈ ਨੂੰ ਆਦੇਸ਼ ਪ੍ਰਤਾਪ ਸਿੰਘ ਕੈਰੋਂ ਨੂੰ ਅਕਾਲੀ ਦਲ ਚੋਂ ਕੱਢਤਾ।
ਬਿਲਕੁਲ ਜੀ।
ਹੁਣ ਜਿਹੜਾ ਹੈਗਾ ਸਾਲਾ ਉਹ ਛੱਡ ਕੇ ਚਲਾ ਗਿਆ।
ਇਹ ਦੋਨੇ ਬੰਦੇ ਨਾਲ ਨਾਲ ਰਹਿਣ ਤਾਂ ਫਿਰ ਬੰਦੇ ਨੂੰ ਆਪਦੀ ਪੀੜ੍ਹੀ ਹੇਠ ਸੋਟਾ ਮਾਰਨਾ ਚਾਹੀਦਾ ਕਿ ਨੁਕਸ ਮੇਰੇ 'ਚ ਹੈ, ਮੇਰੇ ਸਲਾਹਕਾਰਾਂ 'ਚ ਗੱਲ ਕੀ ਹੈ, ਮੇਰੇ ਨਾਲ ਖੜਦਾ ਕੋਈ ਕਿਉਂ ਨਹੀਂ ਗਾ, ਮੈਂ ਨਾਲ ਕਿਉਂ ਨਹੀਂ ਰੱਖ ਸਕਦਾ ਬੰਦਿਆਂ ਨੂੰ।
ਹੂੰ ਬਿਲਕੁਲ ਜੀ।
ਇਹ ਗੱਲਾਂ ਸਾਰੀਆਂ ਆਪਦੇ ਥਾਂ ਤੇ ਹੈ।
ਹੂੰ ਹੂੰ
ਰਹੀ ਗੱਲ ਹੁਣ ਗਿਆਨੀ ਜਿਹੜੇ ਹੈਗੇ, ਗਿਆਨੀ ਜੀ ਬਣ ਗਏ ਹੁਣ ਤਾਂ ਕੁਲਦੀਪ ਸਿੰਘ ਹੋਣੀ, ਕਿਉਂਕਿ ਉਹਨਾਂ ਨੂੰ ਜਥੇਦਾਰ ਲਾਤਾ।
ਬਿਲਕੁਲ ਜੀ।
ਉਹਨਾਂ ਨੇ ਜਿਹੜੀ ਹੈਗੀ ਜਿਹੜੇ ਜਿਹੜਾ ਉਹਨਾਂ ਨੇ ਸੇਵਾ ਸੰਭਾਲੀ ਹੈ ਜਾਂ ਜਿਹੜਾ ਉਹਨਾਂ ਨੂੰ ਉਹਨਾਂ ਨੇ ਟੇਕ ਓਵਰ ਕੀਤਾ ਅਕਾਲ ਤਖਤ ਸਾਹਿਬ ਤੇ ਬਤੌਰ ਜਥੇਦਾਰ ਚਾਰਜ ਲਿਆ, ਉਹਦੀ ਤਾਜਪੋਸ਼ੀ ਹੋਣੀ ਹੁੰਦੀ ਹੈ।
ਜੀ। ਹੂੰ ਹੂੰ
ਤਾਜਪੋਸ਼ੀ ਦੇ ਮੁਤਾਬਕ ਆਪਾਂ ਨੂੰ ਪਤਾ ਹੈ ਕਿ ਜਦੋਂ ਕਿਸੇ ਬੰਦੇ ਨੂੰ ਨਿਯੁਕਤ ਕੀਤਾ ਜਾਂਦਾ, ਵੈਸੇ ਜੇ ਪੁਰਾਣਾ ਸਿਲਸਿਲਾ ਦੇਖੀਏ ਆਪਾਂ ਕਿ ਪਹਿਲਾਂ ਸਿੰਘ ਸਾਹਿਬ ਲਾਉਣ ਤੋਂ ਪਹਿਲਾਂ, ਨਿਯੁਕਤੀ ਕਰਨ ਤੋਂ ਪਹਿਲਾਂ ਸਾਰੀਆਂ ਸੰਸਥਾਵਾਂ ਨਾਲ ਰਾਏ ਮਸ਼ਵਰਾ ਹੁੰਦਾ ਸੀ।
ਜੀ, ਬਿਲਕੁਲ ਜੀ।
ਫਿਰ ਕਿਸੇ ਇੱਕ ਸ਼ਖਸੀਅਤ ਨੂੰ ਜਿਹੜਾ ਹੈਗਾ ਉਹ ਨਾਮਜ਼ਦ ਕਰ ਦਿੱਤਾ ਜਾਂਦਾ ਜੀ, ਉਹਨਾਂ ਨੂੰ ਨਿਯੁਕਤ ਕਰ ਦਿੱਤਾ ਜਾਂਦਾ।
ਹੂੰ ਹੂੰ
ਉਸ ਤੋਂ ਬਾਅਦ ਫਿਰ ਜਦੋਂ ਤਾਜਪੋਸ਼ੀ ਹੁੰਦੀ ਸੀ ਉਦੋਂ ਸਾਰੇ ਲੋਕ ਜਾ ਕੇ ਉਹਨਾਂ ਨੂੰ ਪੱਗ ਦਿੰਦੇ ਹੁੰਦੇ ਸੀ।
ਜੀ।
ਪੱਗ ਦੇਣ ਦਾ ਮਤਲਬ ਇਹ ਹੈ ਕਿ ਭਾਈ ਤੂੰ ਆ ਜਿਹੜੀ ਹੈਗੀ ਹੈ ਤੇਰੇ ਤੇ ਜ਼ਿੰਮੇਵਾਰੀ ਪਾਤੀ ਤੇ ਜ਼ਿੰਮੇਵਾਰੀ ਨੂੰ ਠੀਕ ਤਰੀਕੇ ਨਾਲ ਇਮਾਨਦਾਰੀ ਨਾਲ ਨਿਭਾਈ।
ਹੂੰ ਹੂੰ
ਇੱਥੇ ਹੁਣ ਜਿਹੜਾ ਚੱਕਰ ਹੋ ਗਿਆ ਕਿ ਉਹਨਾਂ ਨੇ ਕਿਹਾ ਜੀ ਅਸੀਂ ਦਸ ਵਜੇ ਦਸ ਵਜੇ ਦਾ ਟਾਈਮ ਵੀ ਪਾਤਾ ਸੀ ਤਖਤ ਸਾਹਿਬ ਦੇ ਉੱਤੇ, ਬੋਰਡ ਦੇ ਉੱਤੇ ਲਿਖ ਵੀ ਦਿੱਤਾ ਸੀ ਕਿ ਤਖਤ ਸਾਹਿਬ ਦੇ ਉੱਤੇ ਦਸ ਵਜੇ ਜਿਹੜੀ ਹੈਗੀ ਜੀ ਤਾਜਪੋਸ਼ੀ ਹੋਊਗੀ।
ਜੀ। ਹੂੰ ਹੂੰ
ਪਰ ਉਸੇ ਵੇਲੇ ਜਿਹੜੇ ਹੈਗੇ ਆ ਗਿਆਨੀ, ਆਪਣੇ ਗਿਆਨੀ ਨਹੀਂ ਕਹੂੰਗਾ ਮੈਂ, ਬਲਬੀਰ ਸਿੰਘ ਜਿਹੜਾ ਨਿਹੰਗ ਸਿੰਘਾਂ ਦਾ ਮੁਖੀ ਹੈ, ਛਿਆਨਵੇਂ ਕਰੋੜੀ ਸੰਤਾ ਸਿੰਘ ਵਾਲਾ, ਉਹਨੇ ਬਿਆਨ ਦਿੱਤਾ ਕਿ ਅਸੀਂ ਤਾਜਪੋਸ਼ੀ 'ਚ ਵਿਘਨ ਪਾਵਾਂਗੇ, ਅਸੀਂ ਤਾਜਪੋਸ਼ੀ ਨਹੀਂ ਹੋਣ ਦੇਵਾਂਗੇ।
ਹੂੰ ਹੂੰ ਜੀ ਜੀ। ਹੂੰ ਹੂੰ ਬਿਲਕੁਲ ਜੀ।
ਇਸ ਮਾਮਲੇ ਦੇ ਉੱਤੇ ਤੁਸੀਂ ਦੇਖੋ ਕਿ ਉਸ ਵੇਲੇ ਉਹ ਪੰਜਾਬ ਤੋਂ ਬਾਹਰ ਸੀ।
ਹੂੰ ਹੂੰ
ਜਿਹੜੀ ਉਹਨਾਂ ਦੀ ਵੀਡੀਓ ਆਈ ਉਹ ਵੀਡੀਓ ਪੰਜਾਬ ਤੋਂ ਬਾਹਰ, ਉਹਨਾਂ ਨੇ ਕਿਹਾ ਸਾਰੀਆਂ ਜਿਹੜੀਆਂ ਨਿਹੰਗ ਸਿੰਘ ਸੰਪਰਦਾਵਾਂ ਉੱਥੇ ਪਹੁੰਚੋ, ਸਾਡੀਆਂ ਕੋ
ਢਿੱਲੋਂ ਸਾਹਿਬ ਬੰਬੇ ਗਏ ਹੋਏ ਸੀ ਨਾ ਉਹ?
ਹਾਂਜੀ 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 ਸਾਡੀਆਂ ਘੋੜਸਵਾਰ ਫੌਜਾਂ ਉੱਥੇ ਪਹੁੰਚ ਗਈਆਂ, ਸਾਰੇ ਕੱਲੇ ਕੱਲੇ ਜਿਹੜੀ ਸੰਸਥਾ ਦਾ ਨਾਂ ਲੈ ਕੇ ਉਹਨਾਂ ਨੇ ਕਿਹਾ ਜੀ ਤੁਸੀਂ ਵੀ ਪਹੁੰਚੋ, ਅਸੀਂ ਵੀ ਆ ਰਹੇ ਹਾਂ।
ਜੀ। ਹੂੰ ਜੀ।
ਔਰ ਜਦੋਂ ਉਹਨਾਂ ਨੇ ਕਿਹਾ ਅਸੀਂ ਆ ਰਹੇ ਹਾਂ, ਅਸੀਂ ਵਿਰੋਧ ਕਰਾਂਗੇ।
ਹੂੰ
ਚੰਦੀ ਸਾਹਿਬ ਜੇ ਤਖਤ ਸਾਹਿਬ ਦੇ ਉੱਤੇ ਵਿਰੋਧ ਹੁੰਦਾ, ਹੁਣ ਤੁਸੀਂ ਆਪ ਅੰਦਾਜ਼ਾ ਲਾਓ ਉੱਥੇ ਹਾਲ ਕੀ ਹੋਣੀ ਸੀ।
ਬਿਲਕੁਲ ਜੀ।
ਮੈਂ ਇਸ ਗੱਲ ਨਾਲ ਸਹਿਮਤ ਨਹੀਂ ਕੌਣ ਠੀਕ ਹੈ ਤੇ ਕੌਣ ਗਲਤ ਹੈ, ਲੇਕਿਨ ਅਕਾਲੀ ਦਲ ਨੇ ਕੱਲ੍ਹ ਇੱਕ ਪੰਜਾਬ ਦੇ ਚੀਫ ਸੈਕਟਰੀ ਨੂੰ ਚਿੱਠੀ ਲਿਖੀ।
ਹੂੰ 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 ਹੂੰ
ਉਹਨਾਂ ਨੇ ਚਿੱਠੀ ਦੇ ਵਿੱਚ ਕੀ ਕਿਹਾ? ਉਹਨਾਂ ਨੇ ਕਿਹਾ ਕਿ ਜੋ ਗਿਆਨੀ ਜਾਂ ਸੌਰੀ ਜੋ ਨਿਹੰਗ ਸਿੰਘ ਬਲਬੀਰ ਸਿੰਘ ਹੈ, ਬਲਬੀਰ ਸਿੰਘ ਦੀ ਵੀਡੀਓ ਜਿਹੜੀ ਹੈਗੀ ਹੈ ਲੋਕ ਸੰਪਰਕ ਵਿਭਾਗ ਦੇ ਕੁਝ ਜਿਹੜੇ ਅਫਸਰ ਹੈ ਉਹਨਾਂ ਨੇ ਸ਼ੇਅਰ ਕੀਤੀ ਹੈ।
ਜੀ। ਜੀ। ਹੂੰ ਹੂੰ
ਉਹ ਕਹਿੰਦੇ ਸ਼ੇਅਰ ਕਿਹਨੇ ਕਰਵਾਈ ਹੈ? ਉਹਨਾਂ ਨੇ ਇਸ ਗੱਲ ਦੇ ਉੱਤੇ ਇਤਰਾਜ਼ ਪ੍ਰਗਟ ਕੀਤਾ ਕਿ ਆਮ ਆਦਮੀ ਪਾਰਟੀ ਸਾਡੇ ਧਾਰਮਿਕ ਮਾਮਲੇ 'ਚ ਦਖਲਅੰਦਾਜ਼ੀ ਕਰ ਰਹੀ ਹੈ।
ਹੂੰ ਜੀ ਜੀ।
ਜਿਹੜਾ ਬੰਦਾ ਕਹਿੰਦਾ ਕਿ ਮੈਂ ਤਖਤ ਸਾਹਿਬ ਦੇ ਉੱਤੇ ਹੋਣ ਵਾਲੀ ਤਾਜਪੋਸ਼ੀ ਦਾ ਵਿਰੋਧ ਕਰੂੰ, ਉਹਦੀ ਉਹਦੀ ਜਿਹੜੀ ਨਿਯੁਕਤੀ ਠੀਕ ਹੋਈ ਹੈ ਗਲਤ ਹੋਈ ਹੈ, ਸਿੱਖਾਂ ਦਾ ਅੰਦਰੂਨੀ ਮਾਮਲਾ ਹੈ।
ਹੂੰ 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 ਹੂੰ
ਉਹਦੀ ਤਾਜਪੋਸ਼ੀ ਪੋਸ਼ੀ ਕਰਨਾ ਨਾ ਕਰਨਾ ਇਹ ਸਿੱਖਾਂ ਦਾ ਅੰਦਰੂਨੀ ਮਾਮਲਾ ਹੈ, ਚਾਹੇ ਰਘਬੀਰ ਸਿੰਘ ਹੋਣੀ ਹੋਣ, ਚਾਹੇ ਹਰਪ੍ਰੀਤ ਸਿੰਘ ਹੋਣੀ ਹੋਣ, ਚਾਹੇ ਸੁਧਾਰਵਾਦੀ ਲਹਿਰ ਵਾਲੇ ਹੋਣ, ਕੋਈ ਹੁਣ ਕੁਝ ਵੀ ਕਰਨ, ਉਹਨਾਂ ਦੀ ਕੋਈ ਬਿਆਨਬਾਜ਼ੀ ਹੋਵੇ, ਚਾਹੇ ਬਲਬੀਰ ਸਿੰਘ ਵਿਰੋਧ ਕਰਦਾ ਹੋਵੇ।
ਹੂੰ ਹੂੰ ਜੀ।
ਲੇਕਿਨ ਜਿਹੜੀ ਉਹ ਰਿਫਟ ਹੈ, ਉਸ ਰਿਫਟ ਨੂੰ ਹੋਰ ਚੌੜਾ ਕਰਨ ਵਾਸਤੇ ਜੇ ਸਰਕਾਰ ਸਰਕਾਰੀ ਮਸ਼ੀਨਰੀ ਨੂੰ ਇਸਤੇਮਾਲ ਕਰ ਰਹੀ ਹੈ, ਚੰਨੀ ਸਾਹਿਬ ਫਿਰ ਕੀ ਕਹੋਗੇ?
ਜੀ।
ਫਿਰ ਜੇ ਹੁਣ ਮੈਂ ਮੈਂ ਇਸ ਗੱਲ ਨਾਲ ਸਹਿਮਤ ਨਹੀਂ, ਮੈਂ ਕਹਿੰਦਾ ਸੀ ਕਿ ਸਾਰਾ ਕੁਝ ਜਿਹੜਾ ਹੈਗਾ ਇਹ ਸਹਿਮਤੀ ਨਾਲ ਹੋਣਾ ਚਾਹੀਦਾ ਹੈ।
ਬਿਲਕੁਲ ਜੀ।
ਪਰ ਜੇ ਤਾਜਪੋਸ਼ੀ ਦੇ ਵੇਲੇ, ਪੱਗ ਦੇਣ ਵੇਲੇ ਉੱਥੇ ਖੂਨ ਖਰਾਬਾ ਹੁੰਦਾ, ਫਿਰ ਯਾਦ ਕਰ ਲਓ ਉੱਨੀ ਸੌ ਅਠੱਤਰ ਦੇ ਵਿੱਚ ਅੰਮ੍ਰਿਤਸਰ 'ਚ ਵੀ ਇਹੀ ਹੋਇਆ ਸੀ ਵਿਸਾਖੀ ਦੇ ਮੌਕੇ ਤੇ।
ਬਿਲਕੁਲ ਜੀ। ਯਾ
ਉੱਥੋਂ ਕੰਮ ਸ਼ੁਰੂ ਹੋਇਆ ਤੇ ਅਸੀਂ ਕਿੱਥੇ ਦੇ ਕਿੱਥੇ ਪਹੁੰਚ ਗਏ, ਪੰਜਾਬ ਕਿੱਥੇ ਚਲਾ ਗਿਆ।
ਹੂੰ ਹੂੰ
ਭਰਾ ਮਾਰ ਜੰਗ ਦੇ ਵਿੱਚ ਅਸੀਂ ਕਿੰਨਾ ਕੁਛ ਗਿਆ, ਕਿੰਨੇ ਲੋਕ ਜਿਹੜੇ ਚੰਗੇ ਕੰਮ ਕਰਨ ਵਾਲੇ ਸੀ, ਖਾਲੜਾ ਸਾਹਿਬ ਵਰਗੇ, ਇਹ ਨੁਕਸਾਨ ਹੋਇਆ ਤਾਂ ਕਿਹਦਾ ਹੋਇਆ?
ਹੂੰ
ਦਰਬਾਰ ਸਾਹਿਬ ਦੇ ਉੱਤੇ ਹਮਲਾ ਹੋਇਆ, ਇੰਦਰਾ ਗਾਂਧੀ ਮਾਰੀ ਗਈ, ਬੇਅੰਤ ਸਿੰਘ ਮਾਰਿਆ ਗਿਆ, ਕਿੰਨਾ ਕੁਛ ਹੋਇਆ, ਕਿੰਨੀਆਂ ਤੁਸੀਂ ਤੁਸੀਂ ਜ਼ਿਕਰ ਕਰਦੇ ਹੋ ਵਿਧਵਾ ਕਲੋਨੀਆਂ ਦਿੱਲੀ 'ਚ ਬੜੀਆਂ ਵੀ ਹੈ।
ਜੀ ਜੀ ਜੀ
ਇਹ ਸਾਰੇ ਮਾਮਲੇ ਨੂੰ ਮੱਦੇਨਜ਼ਰ ਰੱਖਦੇ ਤਾਂ ਸਾਨੂੰ ਫਿਰ ਆਪਣੀ ਪੀੜ੍ਹੀ ਸੋਟਾ ਮਾਰਨਾ, ਸਿੱਖ ਭਾਈਚਾਰੇ ਦੀ ਵੀ ਗੱਲ ਕਰਦਾ ਵੀ ਕਿੱਧਰ ਨੂੰ ਗਈ।
ਜੀ।
ਮੋਰ ਓਵਰ ਕੱਲ ਮੇਰੀ ਅਮਰੀਕਾ ਤੋਂ ਇੱਕ ਸੱਜਣ ਨਾਲ ਗੱਲ ਹੋਈ, ਜਿਹੜੇ ਮਿਸ਼ਨਰੀ ਕਿਸਮ ਦੀ ਸੋਚ ਹੈ ਉਹਨਾਂ ਦੀ, ਉਹਨਾਂ ਨੇ ਮੈਨੂੰ ਇੱਕ ਗੱਲ ਕਹੀ।
ਹੂੰ ਹੂੰ
ਉਹ ਕਹਿੰਦੇ ਵੀ ਜਿਹੜੇ ਨਿਹੰਗ ਸਿੰਘ ਹੈ, ਨਿਹੰਗ ਸਿੰਘ ਇਹ ਗੱਲ ਕਹਿੰਦੇ ਕਿ ਸਾਡੇ ਨਾਲ ਮਸ਼ਵਰਾ ਨਹੀਂ ਕੀਤਾ।
ਹੂੰ ਹੂੰ
ਤਾਂ ਉਹਨਾਂ ਦਾ ਸਵਾਲ ਸੀ ਕਿ ਨਿਹੰਗ ਸਿੰਘ ਦੇ ਨਾਲ ਨਿਹੰਗ ਸਿੰਘ ਨਾਲ ਮਸ਼ਵਰਾ ਕਰਨਾ ਹੀ ਨਹੀਂ ਚਾਹੀਦਾ।
ਬਿਲਕੁਲ ਜੀ।
ਜਿਹੜੇ ਬੰਦੇ ਮਰਿਆਦਾ ਨਹੀਂ ਮੰਨ ਰਹੇ ਅਕਾਲ ਤਖਤ ਸਾਹਿਬ ਦੀ, ਤੇ ਅਕਾਲ ਤਖਤ ਸਾਹਿਬ ਦੀ ਜਥੇਦਾਰੀ ਦਾ ਉਹਨਾਂ ਨਾਲ ਕਿਉਂ ਸਲਾਹ ਮਸ਼ਵਰਾ ਕੀਤਾ ਜਾਵੇ?
ਹੂੰ ਹੂੰ ਬਿਲਕੁਲ ਜੀ।
ਕਹਿੰਦੇ ਵੀ ਜਿਹੜੇ ਬੰਦੇ ਗੁਰੂ ਗ੍ਰੰਥ ਸਾਹਿਬ ਦੇ ਮੁਕਾਬਲੇ ਦੇ ਉੱਤੇ ਇੱਕ ਹੋਰ ਗ੍ਰੰਥ ਦਾ ਨਾਲ ਪ੍ਰਕਾਸ਼ ਕਰਦੇ, ਮੈਂ ਉਸ ਗ੍ਰੰਥ ਦਾ ਨਾਂ ਨਹੀਂ ਲੈਣਾ ਚਾਹੁੰਦਾ, ਤੁਸੀਂ ਸਮਝਦੇ ਹੋ, ਸਾਡੇ ਦਰਸ਼ਕ ਸਮਝਦੇ, ਉਹਨਾਂ ਨਾਲ ਮਸ਼ਵਰਾ ਕਿਉਂ ਕੀਤਾ ਜਾਵੇ?
ਹੂੰ ਹੂੰ ਬਿਲਕੁਲ ਜੀ, ਬਿਲਕੁਲ ਜੀ। ਹੂੰ ਹੂੰ
ਫਿਰ ਵਿਪਰਵਾਦੀਆਂ ਦੀ ਗੱਲ ਕਰਦੇ, ਜਿਨ੍ਹਾਂ ਨੇ ਨਾਨਕਸ਼ਾਹੀ ਕੈਲੰਡਰ ਦਾ ਵਿਰੋਧ ਕਰਕੇ ਸਾਰਾ ਕੁਝ ਕੀਤਾ ਕਰਾਇਆ।
ਹੂੰ ਹੂੰ
ਦਮਦਮੀ ਟਕਸਾਲ ਦੀ ਗੱਲ ਨਹੀਂ ਮੈਂ ਕਰਦਾ, ਮੈਂ ਬਾਬਾ ਹਰਨਾਮ ਸਿੰਘ ਧੁੰਮੇ ਦੀ ਗੱਲ ਕਰਦਾ।
ਜੀ।
ਉਹ ਕਿੱਥੇ ਗਏ? ਜਿਨ੍ਹਾਂ ਨੇ ਜਾ ਕੇ, ਆਪਾਂ ਇੱਥੇ ਕਾਂਗਰਸ ਵਾਲੀ ਗੱਲ ਕਹਿ ਦਿੰਦੇ, ਜਿਨ੍ਹਾਂ ਨੇ ਜਾ ਕੇ ਮਹਾਰਾਸ਼ਟਰ ਦੇ ਵਿੱਚ ਉੱਥੇ ਜਾ ਕੇ ਦੋਨਾਂ ਬੰਦਿਆਂ ਨੇ ਜਾ ਕੇ ਗੱਲ ਕੀ ਕੀਤੀ ਜੀ, ਸਿੱਖਾਂ ਨੂੰ ਅਪੀਲ ਕੀਤੀ ਉੱਥੇ ਭਾਰਤੀ ਜਨਤਾ ਵੋਟਾਂ ਨੂੰ, ਭਾਰਤੀ ਜਨਤਾ ਪਾਰਟੀ ਨੂੰ ਵੋਟਾਂ ਪਾਓ।
ਜੀ। ਹੂੰ ਹੂੰ
ਸੋ ਕੁੱਲ ਮਿਲਾ ਕੇ ਤੁਸੀਂ ਆਪ ਦੇਖ ਲਓ ਕਿ ਜਿਹੜੀ ਸਿੱਖਾਂ ਦੀ ਅੰਦਰੂਨੀ ਲੜਾਈ ਹੈ, ਇਹ ਅੰਦਰੂਨੀ ਲੜਾਈ ਉਹਨਾਂ ਦੀ ਆਪ ਦੀ ਅੱਜ ਦੀ ਨਹੀਂ, ਇਹ ਤਾਂ ਆਪਣੀ ਮਿਸਲਾਂ ਦੇ ਜ਼ਮਾਨੇ ਤੋਂ ਤੁਰੀ ਆਉਂਦੀ ਹੈ।
ਜੀ
ਲੇਕਿਨ ਮਿਸਲਾਂ ਵਾਲੇ ਸਰਦਾਰ ਮੈਂ ਸਮਝਦਾ ਸਾਡੇ ਨਾਲੋਂ ਕੁਝ ਸਿਆਣੇ ਸੀ।
ਜੀ।
ਉਹ ਰਾਏ ਮਸ਼ਵਰਾ ਆਪਦਾ ਕਰਦੇ, ਆਪਦੇ ਹਥਿਆਰ ਬਾਹਰ ਰੱਖ ਕੇ ਅਕਾਲ ਤਖਤ ਸਾਹਿਬ ਦੇ ਬਾਹਰ ਬੈਠ ਕੇ ਆਪਦਾ ਮਸ਼ਵਰਾ ਕਰਦੇ।
ਹੂੰ ਹੂੰ
ਜਦੋਂ ਕਿਸੇ ਸਹਿਮਤੀ ਤੇ ਪਹੁੰਚ ਜਾਂਦੇ, ਉਦੋਂ ਉਹ ਜਾ ਕੇ ਅਕਾਲ ਤਖਤ ਸਾਹਿਬ ਤੇ ਕਹਿੰਦੇ ਜੀ ਗੁਰਮਤਾ ਕਰੋ। ਉਹ ਗੁਰਮਤਾ ਹੁੰਦਾ ਸੀ।
ਬਿਲਕੁਲ ਜੀ।
ਹੁਣ ਅਸੀਂ ਅਕਾਲ ਤਖਤ ਸਾਹਿਬ ਦੇ ਉੱਤੇ ਜੇ ਤਲਵਾਰਾਂ ਖਿੱਚੀ ਫਿਰਾਂਗੇ ਤੇ ਫਿਰ ਤਾਂ ਜੱਦੀ ਸਾਹਿਬ ਜੇ ਉਹਨਾਂ ਦੀ ਤਾਜਪੋਸ਼ੀ ਹੋਈ, ਫਿਰ ਹੋਣਾ ਕੀ ਹੈ?
ਜੀ।
ਤੋ ਇੱਕ ਦੁਖਾਂਤ ਹੈ। ਇਸ ਦੁਖਾਂਤ ਦੇ ਉੱਤੇ ਮੈਂ ਆਪਣੇ ਵੱਲੋਂ ਕੋਈ ਟਿੱਪਣੀ ਨਹੀਂ ਹੋਰ ਕਰਨੀ ਚਾਹੁੰਦਾ। ਇਹ ਹੈ ਕਿ ਆਹ ਜੋ ਦੁਖਾਂਤ, ਜਿਹੜੇ ਦੁਖਾਂਤ ਦੇ ਵਿੱਚ ਅਸੀਂ ਨਿਕਲ ਰਹੇ ਹਾਂ, ਇਹ ਤੋਂ ਕਿਵੇਂ ਬਚਿਆ ਜਾਵੇ, ਇਹਦੇ ਲਈ ਸੋਚ ਵਿਚਾਰ ਕਰਨਾ ਸਮੁੱਚੀ ਕੌਮ ਦਾ ਕੰਮ ਹੈ ਜੀ।
ਹੂੰ ਹੂੰ।